ਲਿਆਏ ਬੋਕ ਦੀਆਂ ਟੰਗਾਂ ਨੀ ਵਿੱਚ ਵਿਹੜੇ ਦੇ, ਭੋਲਾ ਭੋਲਾ ਮੁੰਡਾ ਨੀ ਵਿੱਚ ਵਿਹੜੇ।
ਤੇ ਸਭ ਤੋਂ ਪਹਿਲਾਂ ਸਾਡੇ ਸਾਰਿਆਂ ਵੱਲੋਂ ਵੀਰ pal singh samaon ਨੂੰ ਵਿਆਹ ਦੀਆਂ ਬਹੁਤ ਬਹੁਤ ਵਧਾਈਆਂ।
ਦੇਖ ਤਾਰਾ ਚੱਲੇ ਚੱਲੇ।
ਕਿਉਂਕਿ ਇੱਕ ਵੱਖਰਾ ਵਿਆਹ ਹੋਣ ਜਾ ਰਿਹਾ ਤੇ ਪੁਰਾਣਾ ਹਾਥੀ ਘੋੜੇ ਸਾਰੇ, ਤੇ ਸਾਨੂੰ ਬਸ ਆਏ ਆ ਵੀ ਛੇਤੀ ਛੇਤੀ ਆ ਜੇ ਬਾਈ, ਬਾਲ ਤਰੀਕ ਆ ਜੇ, ਹਨਾ।
ਅੱਜ ਸਾਡੇ ਵੀਰ pal singh samaon ਦਾ ਜਿਹੜਾ ਸਤਾਰਾਂ ਨੂੰ ਵਿਆਹ ਆ, ਉਹਨਾਂ ਦੇ ਫੰਕਸ਼ਨ ਜੋਰੋ ਸ਼ੋਰ ਨਾਲ ਚੱਲ ਰਹੇ ਆ। ਸਾਡੇ ਵੀਰ ਨੂੰ ਤਰਨਤਾਰਨ ਜ਼ਿਲ੍ਹੇ ਵੱਲੋਂ ਉਹਨਾਂ ਦੀਆਂ ਭੈਣਾਂ ਦਾ, ਮਝੈਲਣਾਂ ਦਾ ਬਹੁਤ ਬਹੁਤ ਧੰਨਵਾਦ।